ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਪਿੰਦਰ ਲਾਖਾ ਜੀ, ਮੇਰੀ ਮਾਤਾ ਦਾ ਨਾਮ ਗੀਤਾ ਰਾਣੀ। ਰਾਤ ਨੌਂ ਵਜੇ ਮੰਮੀ ਨੂੰ ਚੱਕਰ ਆ ਗਏ ਸੀਗੇ ਜੀ, ਉਹਦੇ ਕਰਕੇ ਦਿਮਾਗ 'ਚ, ਬ੍ਰੇਨ 'ਚ ਪ੍ਰੋਬਲਮ ਆ ਗਈ ਸੀਗੀ ਜੀ। ਉੱਤੋਂ ਮੈਂ ਬੰਗਿਆਂ ਨੂੰ ਲੈ ਗਿਆ ਹੋਸਪਿਟਲ, ਬੰਗਿਆਂ ਤੋਂ ਨਵਾਂ ਸ਼ਹਿਰ ਲੈ ਕੇ ਗਿਆ, ਨਵਾਂ ਸ਼ਹਿਰ ਵਾਲੇ ਨੇ ਰੈਫਰ ਕਰ ਦਿੱਤਾ ਜੀ ਲੁਧਿਆਣਾ ਡੀਐਮਸੀ। ਜਦੋਂ ਮੈਂ ਲੁਧਿਆਣਾ ਡੀਐਮਸੀ ਦੇ ਵਿੱਚ ਗਿਆ ਅਤੇ ਉੱਥੇ ਮੇਰੇ ਕੋਲ ਲੱਖਾਂ ਰੁਪਈਆ ਮੰਗ ਕੀਤੀ ਉਹਨੇ ਪੇਸ਼ੈਂਟ ਤੋਂ। ਜਦੋਂ ਮੇਰੇ ਉੱਥੇ ਨਹੀਂ ਵੱਸ ਚੱਲਿਆ ਤਾਂ ਮੈਂ ਉਹਨੇ ਰੈਫਰ ਮੈਨੂੰ ਪੀਜੀਆਈ ਕਰ ਦਿੱਤਾ। ਜਦੋਂ ਮੈਂ ਪੀਜੀਆਈ ਦੇ ਵਿੱਚ ਆਇਆ, ਆ ਕੇ ਮੈਨੂੰ ਇੱਥੇ ਮਦਦ ਮਿਲੀ ਬਹੁਤ ਬਹੁਤ ਮੈਨੂੰ।
ਇੱਥੇ ਸਾਨੂੰ Satish Kumar N G O ਭਾਜੀ ਮਿਲੇ, ਉਹਨਾਂ ਨੇ ਸਾਨੂੰ ਮੁਹਿੰਮ ਬਾਰੇ ਦੱਸਿਆ ਅਤੇ ਪ੍ਰਵੀਨ ਸੋਲੰਕੀ ਬਾਰੇ ਮੁਹਿੰਮ ਬਾਰੇ ਦੱਸਿਆ। ਉਹਨਾਂ ਨੇ ਸਾਡੀ ਬਹੁਤ ਬਹੁਤ ਮਦਦ ਕੀਤੀ।
ਅਤੇ ਹੁਣ ਅਸੀਂ ਇਸ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਧੰਨਵਾਦ। ਹੁਣ ਮਾਤਾ ਸਾਡੇ ਬਹੁਤ ਠੀਕ ਠਾਕ ਆ ਜੀ। ਹਾਂਜੀ, ਆਪਰੇਸ਼ਨ ਹੋ ਗਿਆ ਜੀ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਪਿੰਦਰ ਲਾਖਾ ਜੀ, ਮੇਰੀ ਮਾਤਾ ਦਾ ਨਾਮ ਗੀਤਾ ਰਾਣੀ। ਰਾਤ ਨੌਂ ਵਜੇ ਮੰਮੀ ਨੂੰ ਚੱਕਰ ਆ ਗਏ ਸੀਗੇ ਜੀ, ਉਹਦੇ ਕਰਕੇ ਦਿਮਾਗ 'ਚ, ਬ੍ਰੇਨ 'ਚ ਪ੍ਰੋਬਲਮ ਆ ਗਈ ਸੀਗੀ ਜੀ। ਉੱਤੋਂ ਮੈਂ ਬੰਗਿਆਂ ਨੂੰ ਲੈ ਗਿਆ ਹੋਸਪਿਟਲ, ਬੰਗਿਆਂ ਤੋਂ ਨਵਾਂ ਸ਼ਹਿਰ ਲੈ ਕੇ ਗਿਆ, ਨਵਾਂ ਸ਼ਹਿਰ ਵਾਲੇ ਨੇ ਰੈਫਰ ਕਰ ਦਿੱਤਾ ਜੀ ਲੁਧਿਆਣਾ ਡੀਐਮਸੀ। ਜਦੋਂ ਮੈਂ ਲੁਧਿਆਣਾ ਡੀਐਮਸੀ ਦੇ ਵਿੱਚ ਗਿਆ ਅਤੇ ਉੱਥੇ ਮੇਰੇ ਕੋਲ ਲੱਖਾਂ ਰੁਪਈਆ ਮੰਗ ਕੀਤੀ ਉਹਨੇ ਪੇਸ਼ੈਂਟ ਤੋਂ। ਜਦੋਂ ਮੇਰੇ ਉੱਥੇ ਨਹੀਂ ਵੱਸ ਚੱਲਿਆ ਤਾਂ ਮੈਂ ਉਹਨੇ ਰੈਫਰ ਮੈਨੂੰ ਪੀਜੀਆਈ ਕਰ ਦਿੱਤਾ। ਜਦੋਂ ਮੈਂ ਪੀਜੀਆਈ ਦੇ ਵਿੱਚ ਆਇਆ, ਆ ਕੇ ਮੈਨੂੰ ਇੱਥੇ ਮਦਦ ਮਿਲੀ ਬਹੁਤ ਬਹੁਤ ਮੈਨੂੰ।
ਇੱਥੇ ਸਾਨੂੰ Satish Kumar N G O ਭਾਜੀ ਮਿਲੇ, ਉਹਨਾਂ ਨੇ ਸਾਨੂੰ ਮੁਹਿੰਮ ਬਾਰੇ ਦੱਸਿਆ ਅਤੇ ਪ੍ਰਵੀਨ ਸੋਲੰਕੀ ਬਾਰੇ ਮੁਹਿੰਮ ਬਾਰੇ ਦੱਸਿਆ। ਉਹਨਾਂ ਨੇ ਸਾਡੀ ਬਹੁਤ ਬਹੁਤ ਮਦਦ ਕੀਤੀ।
ਅਤੇ ਹੁਣ ਅਸੀਂ ਇਸ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਧੰਨਵਾਦ। ਹੁਣ ਮਾਤਾ ਸਾਡੇ ਬਹੁਤ ਠੀਕ ਠਾਕ ਆ ਜੀ। ਹਾਂਜੀ, ਆਪਰੇਸ਼ਨ ਹੋ ਗਿਆ ਜੀ, ਠੀਕ ਹੈ ਜੀ।